ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਕਿਸੇ ਸੰਗੀ ਜਨ ਨੇ ਭਗਤ ਪੀਪਾ ਜੀ ਦੀ ਇੱਕ ਤੁਕ ਸਾਂਝੀ ਕੀਤੀ ਤੇ ਨਾਲ ਹੀ ਉਹਨਾਂ ਨੇ ਪੀਪਾ ਜੀ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੱਤੀ। ਭਗਤ ਪੀਪਾ ਜੀ ਦਾ ਇਹ 599ਵਾਂ ਜਨਮ ਦਿਨ ਸੀ ਅੱਜ, ਤੇ ਉਹਨਾਂ ਦਾ ਜਨਮ ਲਿਖਿਆ ਹੈ ਕਿ 11 ਵਿਸਾਖ 1425 ਚ ਹੋਇਆ। ਭਗਤ ਜੀ ਦੀ ਬਹੁਤ ਹੀ ਪਿਆਰੀ ਬਾਣੀ ਹੈ ਜਿਸ ਦੀ ਆਪਾਂ ਅੱਜ ਸਾਂਝ ਪਾ ਰਹੇ ਹਾਂ। ਇਹ Guru Granth Sahib ji ਦੇ ਅੰਗ 695 ਤੇ ਸਵਾਇਮਾਨ ਹੈ ਜੀ। ਵਾਹਿਗੁਰੂ ਜੀ। ਭਗਤ ਜੀ ਕਹਿ ਰਹੇ ਨੇ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਬੇਦਾ ਕਾਇਓ ਪੂਜੋ ਪਾਤੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਪੀਪਾ ਜੀ ਕਹਿੰਦੇ ਨੇ, ਕਹਿੰਦੇ ਜਿਹੜੀ ਕਾਇਆ ਉਹਦੀ ਖੋਜ ਕਰਨਾ ਹੀ ਮੇਰੇ ਲਈ ਦੇਵਤਾ ਜਿਹਦੀ ਮੈਂ ਆਰਤੀ ਕਰਨੀ ਆ। ਸਰੀਰ ਦੀ ਖੋਜ ਕਰਨੀ ਮੇਰੇ ਲਈ ਮੰਦਰ ਆ ਜਿੱਥੇ ਮੈਂ ਸਰੀਰ ਅੰਦਰ ਵਸਦੇ ਪਰਮੇਸ਼ਰ ਦੀ ਆਰਤੀ ਕਰਦਾ। ਤੇ ਕਾਇਆ ਸਰੀਰ ਦੀ ਖੋਜ ਕਰਨੀ ਹੀ ਮੇਰੇ ਲਈ ਜਾਤਰੂ, ਤੇ ਕਹਿੰਦੇ ਆਪਣੇ ਆਪ ਨੂੰ ਜਾਤਰੂ ਕਹਿ ਰਹੇ ਨੇ, ਮੈਂ ਜੰਗਮ ਅਤੇ ਜਾਤਰੂ ਹਾਂ, ਉਹ ਤੀਰਥ ਯਾਤਰਾ ਕਹਿੰਦੇ ਮੇਰੇ ਲਈ। ਫਿਰ ਕਹਿੰਦੇ ਸਰੀਰ ਦੀ ਖੋਜ ਕਰਨਾ ਹੀ ਮੇਰੇ ਵਾਸਤੇ, ਮੇਰੇ ਅੰਦਰ ਵਸਦੇ ਦੇਵਤੇ ਲਈ ਧੂਪ ਦੀਪ ਤੇ ਨੈਵੇਦ ਹੈ। ਕਾਇਆ ਦੀ ਖੋਜ ਕਰਕੇ ਕਹਿੰਦੇ ਮੈਂ ਮੰਨੋ ਵੀ ਪੱਤਰ ਭੇਟਾ ਕਰਕੇ ਆਪਣੇ ਇਸ਼ਟ ਦੀ ਪੂਜਾ ਕਰ ਰਿਹਾ। ਜਿਸ ਤਰ੍ਹਾਂ ਆਪਣੇ ਹਿੰਦੂ ਧਰਮ ਦੇ ਵਿੱਚ ਹੈ ਨਾ ਕਿ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਆ, ਫੁੱਲ ਪੱਤਰ ਭੇਟ ਕੀਤੇ ਜਾਂਦੇ ਨੇ ਜਾਂ ਧੂਪ ਵਗੈਰਾ ਦੀ ਵਰਤੋਂ ਕੀਤੀ ਜਾਂਦੀ ਆ। ਉਹ ਦੱਸ ਰਹੇ ਨੇ ਕਿ ਵੀ ਉਹ ਸਾਰਾ ਕੁਝ ਕਰਨ ਦੀ ਬਜਾਏ ਆਪਣੇ ਸਰੀਰ ਵਿੱਚ ਵਸਦੇ ਪਰਮੇਸ਼ਰ ਨੂੰ ਪੂਜਣਾ, ਉਹੀ ਮੇਰੇ ਲਈ ਸਾਰਾ ਕੁਝ ਕਰਨਾ, ਜਿਹੜੇ ਧਾਰਮਿਕ ਕਰਮ ਨੇ। ਇਹਨਾਂ ਧਾਰਮਿਕ ਕਰਮਾਂ ਦੀ ਬਜਾਏ ਉਹ ਕਹਿੰਦੇ ਨੇ ਕਿ ਮੈਂ ਆਪਣੇ ਇੱਕ ਪਰਮੇਸ਼ਰ ਜੋ ਮੇਰੇ ਅੰਦਰ ਵਸਦਾ, ਮੈਂ ਉਹਨੂੰ ਪੂਜਦਾ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ RAM ਕੀ ਦੁਹਾਈ। ਰਹਾਉ।
ਕਹਿੰਦੇ ਦੇਸ਼ ਦੇਸ਼ਾਂਤਰਾਂ ਦੇ ਵਿੱਚ ਖੋਜ ਕੇ ਆਖਰ ਨੂੰ ਕਹਿੰਦੇ ਆਪਣੇ ਮੈਂ ਸਰੀਰ ਦੇ ਅੰਦਰ ਹੀ ਪਰਮੇਸ਼ਰ ਦਾ ਨਾਮ, ਕਹਿੰਦੇ ਜੋ ਨੌ ਨਿਧੀਆਂ ਖਜ਼ਾਨੇ ਹੈ, ਪਾ ਲਿਆ। ਹੁਣ ਕਹਿੰਦੇ ਪਰਮੇਸ਼ਰ ਦੀ ਯਾਦ ਦਾ ਇੰਨਾ ਮੇਰੇ ਅੰਦਰ ਅਸਰ ਹੋ ਗਿਆ ਕਿ ਮੈਨੂੰ ਹੁਣ ਇਹ ਸਮਝ ਲੱਗ ਗਈ ਆ ਵੀ ਨਾ ਕੁਛ ਜੰਮਦਾ, ਨਾ ਕੁਛ ਮਰਦਾ। ਕਿਉਂਕਿ ਜਦੋਂ ਕੋਈ ਜੀਵ ਮਰਦਾ ਤਾਂ ਉਹਦੀ ਜੋਤ ਚਲੀ ਜਾਂਦੀ ਹੈ ਪਰਮੇਸ਼ਰ ਦੀ, ਹੋਰ ਕੁਛ ਨਹੀਂ ਹੋਇਆ। ਜਦੋਂ ਜੰਮਦਾ ਉਹਦੀ ਜੋਤ ਆ ਜਾਂਦੀ ਆ। ਇਹ ਜੋ ਰਿਸ਼ਤੇ ਨੇ, ਜਿਹੜੇ ਆਪਾਂ ਮਤਲਬ ਜਿਨ੍ਹਾਂ ਦੇ ਮੋਹ 'ਚ ਆਪਾਂ ਪੈ ਜਾਂਦੇ ਹਾਂ, ਅਸਲ ਦੇ ਵਿੱਚ ਉਹ ਸਾਰਿਆਂ ਦੇ ਵਿੱਚ ਉਹਦੀ ਜੋਤ ਹੀ ਹੈ। ਜੇ ਇਸ ਤਰ੍ਹਾਂ ਦੇਖਣਾ ਸ਼ੁਰੂ ਕਰ ਲੈ ਜੀਵ, ਫਿਰ ਉਹਨੂੰ ਕੋਈ ਦੁੱਖ ਸੁੱਖ ਨਹੀਂ ਰਹਿ ਜੂ, ਕਿਸੇ ਦੀ ਮੌਤ ਦਾ ਗਮ ਨਹੀਂ ਹੋਊਗਾ, ਕਿਉਂਕਿ ਉਹਨੂੰ ਇਹ ਪਤਾ ਲੱਗ ਜਾਂਦਾ ਵੀ ਨਾ ਕੁਛ ਆ ਰਿਹਾ ਸੰਸਾਰ ਤੋਂ, ਨਾ ਜਾ ਰਿਹਾ ਹੈ, ਤੇ ਇਹ ਪਰਮੇਸ਼ਰ ਦੀ ਜੋਤ ਆ। ਹੋਰ ਜਿਹੜੀ ਇਹ ਕੋਈ ਰਿਸ਼ਤੇਦਾਰੀ ਆ, ਸਕੇ ਸੰਬੰਧੀ ਆ, ਕੁਛ ਨਹੀਂ ਹੈ, ਸਭ ਉਹ ਪਰਮੇਸ਼ਰ ਦੀ ਜੋਤ ਹੀ ਸਭ ਵਿੱਚ ਵੰਡੀ ਹੋਈ ਆ। ਵਾਹਿਗੁਰੂ ਜੀ। ਫਿਰ ਮੇਰ ਤੇਰ ਵੀ ਖਤਮ ਹੋ ਜੂਗੀ, ਦਵੈਤ ਵੀ ਖਤਮ ਹੋ ਜੂਗੀ, ਜਦੋਂ ਜੀਵ ਨੂੰ ਇਸ ਗੱਲ ਦੀ ਸਮਝ ਲੱਗ ਗਈ। ਜੋ ਬ੍ਰਹਮੰਡੈ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭਗਤ ਜੀ ਕਹਿੰਦੇ ਨੇ ਜੋ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਪਰਮੇਸ਼ਰ ਹੈ, ਉਹ ਸਾਰੇ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ। ਉਹੀ ਪਰਮੇਸ਼ਰ ਜੋ ਸਾਰੇ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ, ਉਹਦੀ ਹੀ ਜੋਤ ਹਰ ਇੱਕ ਸਰੀਰ ਦੇ ਵਿੱਚ ਹੈ। ਇਸ ਜੋਤ ਨੂੰ ਕਹਿੰਦੇ ਉਹ ਮਨੁੱਖ ਲੱਭ ਲੈਂਦਾ ਜੋ ਇਹਦੀ ਖੋਜ ਕਰਦਾ। ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਕਹਿੰਦੇ ਨੇ ਨਾ ਕਿ ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਵੀ ਇਹੀ ਦੱਸ ਰਹੇ ਨੇ ਵੀ ਜੋ ਖੋਜੈ ਸੋ ਪਾਵੈ। ਫਿਰ ਭਗਤ ਜੀ ਬੇਨਤੀ ਕਰਦੇ ਨੇ, ਕਹਿੰਦੇ ਵੀ ਜੇ ਸਤਿਗੁਰ ਮਿਲ ਪੈਂਦੇ ਨੇ ਤਾਂ ਸਭ ਤੋਂ ਵੱਡੀ ਅਸਲੀਅਤ ਹੈ ਕਿ ਪਰਮੇਸ਼ਰ ਸਾਡੇ ਅੰਦਰ ਹੈ, ਉਹ ਪਰਮ ਤੱਤ, ਉਹਦਾ ਦਰਸ਼ਨ ਜੀਵ ਨੂੰ ਹੋ ਜਾਂਦਾ ਜੇ ਸਤਿਗੁਰ ਦਾ ਮਿਲਾਪ ਹੋ ਜਾਏ, ਕਿਉਂਕਿ ਸਤਿਗੁਰ ਦੇ ਰਾਹੀਂ ਹੀ ਪਰਮੇਸ਼ਰ ਦਾ ਮਿਲਾਪ ਸੰਭਵ ਹੈ, ਯੁੱਗ ਚਾਹੇ ਕੋਈ ਵੀ ਰਿਹਾ ਹੋਵੇ। ਸਾਡੀਆਂ ਆਪਣੀਆਂ ਗਿਆਨ ਇੰਦਰੀਆਂ ਦੀ ਪਹੁੰਚ ਪਰਮੇਸ਼ਰ ਤੱਕ ਨਹੀਂ ਹੈ, ਉਹ ਅਗੰਮ ਹੈ, ਅਗੋਚਰ ਹੈ। ਪਰ ਜਦੋਂ ਸਤਿਗੁਰ ਦੀ ਸ਼ਰਨ ਜੀਵ ਪੈਂਦਾ, ਸਤਿਗੁਰ ਦੇ ਰਾਹੀਂ ਪਰਮੇਸ਼ਰ ਦੀ ਲਖਤਾ ਹੋ ਜਾਂਦੀ ਆ, ਜੋ ਪਰਮ ਤੱਤ ਹੈ ਉਹਦੀ ਸਮਝ ਲੱਗ ਜਾਂਦੀ ਆ ਸਤਿਗੁਰ ਦੇ ਰਾਹੀਂ।
ਪਰਮੇਸ਼ਰ ਦਾ ਅਨੁਭਵ ਹੋ ਜਾਂਦਾ। ਇਹੀ ਗੱਲ ਸਾਨੂੰ ਗੁਰੂ ਸਾਹਿਬਾਨ ਸਮਝਾਉਂਦੇ ਨੇ, ਭਗਤ ਸਾਹਿਬਾਨ ਸਮਝਾਉਂਦੇ ਨੇ। ਇਹੀ ਗੱਲ ਹੁਣ ਭਗਤ ਪੀਪਾ ਜੀ ਸਾਨੂੰ ਸਮਝਾ ਰਹੇ ਨੇ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।